ਮਿਹਨਤ ਹੀ ਕਰੀ ਦੀ, ਦਿਹਾੜੀ ਦੱਪਾ ਹੀ ਅਸੀਂ ਆਲੂ ਚੁਗ ਲਿਆ, ਕਦੀ ਕਿਤੇ ਦਿਹਾੜੀ ਚਲ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਹੋਇਆ ਭਾਜੀ, ਟੀ ਸਭ ਕੁਝ ਰੁੜ ਗਿਆ, ਬਹੁਤ ਮੁਸ਼ਕਲ ਹੈ, ਬਿਸਤਰਾ ਵੀ ਨਹੀਂ ਸਾਡੇ ਕੋਲ ਇਸ ਟਾਈਮ ਹੈਗਾ।
ਇਹਦੇ ਨੁਕਸਾਨ ਤੇ ਵਾਹਵਾ ਹੋ ਗਿਆ, ਕਾਫੀ ਹੋਇਆ।
ਹਰ ਇੱਕ ਦੀਆਂ ਅੱਖਾਂ ਇੱਥੇ ਭਰੀਆਂ ਹੋਈਆਂ ਨੇ। ਘਰਾਂ ਦਾ ਤੁਹਾਨੂੰ ਹੋਰ ਘਰ ਦਿਖਾਉਂਦੇ ਆ। ਇੱਥੇ ਲੋਕਾਂ ਦੇ ਕੋਲ ਇਸ ਵੇਲੇ ਸੌਣ ਦੇ ਲਈ ਇੱਕ ਬਿਸਤਰ ਵੀ ਨਹੀਂ ਹੈ, ਨਾ ਬੈੱਡ ਹੈ, ਕੁਝ ਵੀ ਨਹੀਂ ਹੈ।
ਸਾਨੂੰ ਤਰਪਾਈਲਾਂ ਤੇ ਇੱਕ ਵੀ ਨਹੀਂ ਮਿਲੀਆਂ, ਸਾਡੇ ਛੱਤਾਂ ਵੀ ਚੋਂਦੀਆਂ, ਬਹੁਤ ਮੁਸ਼ਕਲ ਹੈ।
ਅਜਨਾਲੇ ਵਿਖੇ ਮੌਜੂਦ ਆ, ਤਸਵੀਰਾਂ ਤੁਸੀਂ ਦੇਖਿਆ ਹੀ ਨੇ, ਕਿੰਨੀ ਰੂਹ ਕੰਬਾਊ ਤਸਵੀਰਾਂ ਨੇ। ਪਿੰਡਾਂ ਦੇ ਵਿੱਚ ਪਾਣੀ ਦਾ ਲੈਵਲ ਘਟਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਪਾਣੀ ਜਿਸ ਤਰ੍ਹਾਂ ਇੱਥੇ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਇੱਕ ਮਕਾਨ ਹੈ ਜੋ ਕਿ ਇਸ ਵੇਲੇ ਪੂਰਾ ਡਿੱਗਣ ਦੀ ਤਾਦਾਦ ਤੇ ਹੈ, ਕਿਉਂਕਿ ਨੀਹਾਂ ਦੇ ਵਿੱਚ ਕਿਹਾ ਜਾ ਰਿਹਾ ਪਾਣੀ ਭਰ ਚੁੱਕਾ ਹੈ ਤੇ ਦੀਵਾਰਾਂ ਦੇ ਵਿੱਚ ਇਸ ਵੇਲੇ ਤਰੇੜਾਂ ਆ ਚੁੱਕੀਆਂ ਨੇ, ਲੈਂਟਰ ਵੀ ਪਾੜ ਚੁੱਕਾ ਹੈ। ਤੇ ਤਸਵੀਰਾਂ ਕਾਫੀ ਜਿਹੜੀਆਂ ਇੱਥੇ ਭਾਵੁਕ ਕਰਨ ਵਾਲੀਆਂ ਨੇ, ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ। ਬਾਈ ਜੀ, ਆ ਤੁਹਾਡਾ ਘਰ ਆ?
ਨਹੀਂ, ਆ ਸਾਡੇ ਵੱਡੀ।
ਬਾਈ ਜੀ, ਕੀ ਹੋਇਆ ਤੁਹਾਡੇ ਘਰ ਨੂੰ?
ਹਾਂਜੀ, ਇੱਧਰ ਪਾਣੀ ਲੱਗਦਾ ਪਰਲੀ ਸਾਈਡ ਤੇ, ਉਹਦੇ ਕਾਰਨ ਹੀ।
ਨੀਚੇ ਆ ਜਾਓ। ਅੱਛਾ, ਕਿੰਨੇ ਦਿਨਾਂ ਤੋਂ ਤੁਸੀਂ ਇਹ ਚੀਜ਼ਾਂ ਫੇਸ ਕਰ ਰਹੇ ਹੋ ਇੱਥੇ?
ਇਹ 4-5 ਦਿਨ ਹੋ ਗਿਆ। ਹਾਂਜੀ।
ਕੀ ਕੰਮ ਕਰਦੇ ਹੋ?
ਮਿਹਨਤ ਹੀ ਕਰੀ ਦੀ, ਦਿਹਾੜੀ ਦੱਪਾ ਹੀ ਅਸੀਂ ਆਲੂ ਚੁਗ ਲਿਆ, ਕਦੀ ਕਿਤੇ ਦਿਹਾੜੀ ਚਲ ਗਿਆ, ਉਹਦੇ ਕਾਰਨ ਹੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਇਸ ਵੇਲੇ ਤੁਹਾਡੇ ਘਰ ਦੇ ਵਿੱਚ?
ਇਹਦੇ ਨੁਕਸਾਨ ਤੇ ਵਾਹਵਾ ਹੋ ਗਿਆ, ਕਾਫੀ ਹੋਇਆ।
ਬੱਚੇ ਇਸ ਵੇਲੇ?
ਬੱਚੇ ਇੱਥੇ ਆ, ਇੱਥੇ ਆ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪਿੰਡ ਦੇ ਵਿੱਚ ਹਾਲਾਤ ਐਸੇ ਨੇ, ਜਦ ਕੋਈ ਟਰਾਲੀ, ਟਰੈਕਟਰ ਟਰਾਲੀ ਆਂਦਾ ਤਾਂ ਭੱਜੇ ਵਿਚਾਰੇ ਬਾਹਰ ਜਾਂਦੇ ਨੇ, ਦੇਖਦੇ ਨੇ ਕਿ ਸ਼ਾਇਦ ਕੋਈ ਆਸ ਆਈ ਹੋਵੇ, ਸ਼ਾਇਦ ਕੋਈ ਉਮੀਦ ਆਈ ਹੋਵੇ, ਰਾਸ਼ਨ ਆਇਆ ਹੋਵੇ। ਹਰ ਇੱਕ ਦੀਆਂ ਅੱਖਾਂ ਇੱਥੇ ਭਰੀਆਂ ਹੋਈਆਂ ਨੇ। ਘਰਾਂ ਦਾ ਤੁਹਾਨੂੰ ਹੋਰ ਘਰ ਦਿਖਾਉਂਦੇ ਆ। ਇੱਥੇ ਇੱਕ ਘਰ ਤਾਂ ਇਸ ਵੇਲੇ ਪੂਰਾ ਡੁੱਬ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸ ਹੱਦ ਤੱਕ ਪੰਜਾਬ ਦੇ ਵਿੱਚ ਇਹ ਹੜ੍ਹ ਤਬਾਹੀ ਮਚਾ ਰਹੇ ਨੇ। ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ, ਸ਼ਾਇਦ ਹੀ ਸ਼ਬਦ ਹੋਣ ਬਿਆਨ ਕਰਨ ਦੇ ਲਈ ਇਹ ਹਾਲਾਤ ਜੋ ਇਸ ਵੇਲੇ ਪੰਜਾਬ ਦੇ ਵਿੱਚ ਬਣੇ ਹੋਏ ਨੇ। ਇਹ ਵੀ ਕਿਸੇ ਦਾ ਘਰ ਆ, ਘਰ ਦੇ ਹਾਲਾਤ ਦੇਖਿਓ ਤੁਸੀਂ ਖੁਦ ਦੇਖ ਕੇ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਕੀ ਕਸੂਰ ਸੀ ਇਹਨਾਂ ਵਿਚਾਰੇ ਗਰੀਬ ਲੋਕਾਂ ਦਾ ਜੋ ਕਿ ਇਸ ਵੇਲੇ ਹੜ੍ਹਾਂ ਦੀ ਮਾਰ ਇਸ ਵੇਲੇ ਪੰਜਾਬ ਦੇ ਵਿੱਚ ਝੱਲ ਰਹੇ ਨੇ। ਤੁਹਾਡਾ ਘਰ ਆ, ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਹੋਇਆ ਭਾਜੀ, ਟੀ ਸਭ ਕੁਝ ਰੁੜ ਗਿਆ, ਬਹੁਤ ਮੁਸ਼ਕਲ ਹੈ, ਬਿਸਤਰਾ ਵੀ ਨਹੀਂ ਸਾਡੇ ਕੋਲ ਇਸ ਟਾਈਮ ਹੈਗਾ, ਬਹੁਤ ਮੁਸ਼ਕਲ, ਜੋ ਸਭ ਕੁਝ ਸਾਡੇ ਕੋਲ ਹੈ ਨਹੀਂ ਦਾ ਰੁੜ ਗਿਆ, ਕੱਖ ਨਹੀਂ ਹੈਗਾ।
ਸਰਕਾਰਾਂ ਦੀ ਮਦਦ ਪਹੁੰਚ ਰਹੀ ਹੈ ਇੱਥੇ?
ਅਜੇ ਪਹੁੰਚਦੇ ਆਉਂਦੀ ਇਹਦੇ ਭੱਜ ਕੇ ਜਾਈ ਚ ਸੰਦ ਗਾਂਹ ਲੰਘ ਜਾਂਦੇ ਨੇ।
ਰੁਕਦੇ ਨਹੀਂ ਨੇ?
ਨਹੀਂ ਰੁਕਦੇ।
ਕਿਉਂ?
ਰੁੱਤ ਗਾਂਹ ਤੋਂ ਘਾਲ ਦਿੰਦੇ ਨੇ, ਰੁਕਦੇ ਨਹੀਂ ਹੈਗੇ ਅੱਡੇ ਤੇ, ਗਾਂਹ ਚੱਲ ਜਾਂਦੇ ਨੇ।
ਬਿਲਕੁਲ, ਇਹ ਦੇਖ ਸਕਦੇ ਹੋ ਤੁਸੀਂ ਘਰ ਦੇ ਹਾਲਾਤ ਨੇ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਅਜਨਾਲੇ ਦੇ ਪਿੰਡ ਦੀਆਂ।
ਕੀ ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਟੱਪਾ ਹੀ।
ਮਿਹਨਤ।
ਮਿਹਨਤ ਕਰੇ, 200-300 ਦਿਹਾੜੀ ਵੀ, ਪਾਣੀ 'ਚ ਦਿਹਾੜੀ ਕਰਨੀ, ਝੋਨੇ 'ਚ, ਹਰ ਇੱਕ ਦਿਹਾੜੀ ਕਰਨੀ ਬਸ।
ਆਲੂ ਚੁਣਨਾ, ਮਟਰ ਚੁਣਨਾ।
ਕਾਫੀ ਚਾਵਾਂ ਦੇ ਨਾਲ ਤੁਸੀਂ ਆਹ ਘਰ ਬਣਾ ਰਹੇ ਹੋਵੋਗੇ।
ਹਾਂਜੀ, ਦਿਹਾੜੀਆਂ ਕਰ ਕਰਕੇ।
ਹਾਂਜੀ।
ਤੇ ਹਲੇ ਤੱਕ ਕੋਈ ਜਿੱਦਾਂ ਕਹਿ ਰਹੇ ਨੇ ਕਿ ਫਿਲਮ ਸਟਾਰ ਪਹੁੰਚ ਰਹੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਘਰ ਬਣਾਵਾਂਗੇ, ਇੱਥੇ ਹਲੇ ਤੱਕ ਕੋਈ ਵੀ ਨਹੀਂ ਪਹੁੰਚਿਆ?
ਹਾਂ, ਦਿਹਾੜੀਆਂ ਕਰ ਕਰਕੇ। ਕੋਈ ਨਹੀਂ ਆਇਆ। ਕੋਈ ਸਰਕਾਰ ਨੇ ਕੁਛ ਨਹੀਂ ਦਿੱਤਾ, ਕੁਛ ਨਹੀਂ। ਸਾਨੂੰ ਤਰਪਾਈਲਾਂ ਤੇ ਇੱਕ ਵੀ ਨਹੀਂ ਮਿਲੀਆਂ, ਸਾਡੇ ਛੱਤਾਂ ਵਿੱਚ ਆਉਂਦੀਆਂ, ਬਹੁਤ ਮੁਸ਼ਕਲ ਹੈ, ਕੁਛ ਨਹੀਂ ਦਿੰਦੇ ਪਏ।
ਬਿਲਕੁਲ, ਜ਼ਮੀਨੀ ਪੱਧਰ ਤੇ ਹਾਲਾਤ ਕੁਝ ਹੋਰ ਨੇ। ਸੀਐਮ ਦੇ ਵੱਲੋਂ ਕਿਹਾ ਜਾ ਰਿਹਾ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ ਹੈ, ਕਈ ਮਿਨਿਸਟਰ ਵੀ ਪਹੁੰਚ ਰਹੇ ਨੇ ਅੰਮ੍ਰਿਤਸਰ ਦੇ ਵਿੱਚ, ਪਰ ਜੋ ਜ਼ਮੀਨੀ ਪੱਧਰ ਤੇ ਹਾਲਾਤ ਨੇ ਉਹ ਇਹ ਨੇ ਕਿ ਲੋਕਾਂ ਦੇ ਕੋਲ ਇਸ ਵੇਲੇ ਸੌਣ ਦੇ ਲਈ ਇੱਕ ਬਿਸਤਰ ਵੀ ਨਹੀਂ ਹੈ, ਨਾ ਬੈੱਡ ਹੈ, ਕੁਝ ਵੀ ਨਹੀਂ ਹੈ। ਘਰ ਦੇ ਹਾਲਾਤ ਸੋਚਣ ਨੂੰ ਮਜਬੂਰ ਕਰ ਰਹੇ ਨੇ ਕਿ ਇਸ ਵੇਲੇ ਪੰਜਾਬ ਨੂੰ ਕਿੰਨੀ ਕੁ ਲੋੜ ਹੈ।